ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਆਪਣੀ ਕਿਸ ਟੌਪਿਕ ਬਾਰੇ ਆ, ਉਹ ਤੁਸੀਂ ਸ਼ੁਰੂ ਦੇ ਵਿੱਚ ਦੇਖ ਹੀ ਲਿਆ ਆ। ਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਸੇ ਭੈਣ ਦੀ ਹੱਡ ਬੀਤੀ ਆ ਕਿ ਉਹ ਚਾਹੁੰਦੀ ਸੀ ਕਿ ਉਹਨੂੰ ਵਧੀਆ ਪਰਿਵਾਰ ਦੇ ਵਿੱਚ ਉਹਦਾ ਵਿਆਹ ਹੋਵੇ, ਇਹ ਉਹਦੀ ਇੱਛਾ ਸੀ। ਤਾਂ ਇਹ ਇੱਛਾ ਉਹਦੀ ਕਿਸ ਤਰੀਕੇ ਦੇ ਨਾਲ ਪੂਰੀ ਹੋਈ, ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਪੂਰੀ ਵੀਡੀਓ ਦੇਖਿਆ ਕਰੋ, ਵਿੱਚ ਵਿਚਾਲੇ ਨਾ ਛੱਡਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਗੱਲ ਦੀ ਸਮਝ ਲੱਗ ਸਕੇ। ਸੋ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ, ਪਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ। ਇਹ ਹੱਡ ਬੀਤੀ ਇੱਕ ਭੈਣ ਦੀ ਆ, ਉਹ ਦੱਸਦੀ ਆ ਕਿ ਬਾਬਾ ਦੀਪ ਸਿੰਘ ਜੀ ਨੇ ਮੇਰੇ ਉੱਤੇ ਬਹੁਤ ਮਿਹਰਾਂ ਕੀਤੀਆਂ ਨੇ, ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਮੇਰੇ ਉੱਪਰ ਕਿਰਪਾ ਕੀਤੀ ਆ, ਮੇਰੇ ਦੁੱਖਾਂ ਨੂੰ ਕੱਟਿਆ ਆ ਤੇ ਮੈਨੂੰ ਖੁਸ਼ੀਆਂ ਦਾ ਵਰਦਾਨ ਦਿੱਤਾ ਆ। ਉਹ ਭੈਣ ਕਹਿੰਦੀ ਵੀ ਮੇਰੇ ਦੋ ਭਰਾ ਨੇ, ਮੈਂ ਇਕੱਲੀ ਭੈਣ ਆ ਦੋਨਾਂ ਭਰਾਵਾਂ ਦੀ, ਤੇ ਮੇਰੇ ਭਰਾ ਮੇਰੇ ਤੋਂ ਛੋਟੇ ਨੇ, ਮੈਂ ਦੋਨਾਂ ਭਰਾਵਾਂ ਤੋਂ ਵੱਡੀ ਆ। ਤੇ ਜਿਹੜੇ ਮੇਰੇ ਪਿਤਾ ਨੇ ਉਹਨਾਂ ਦੀ ਬਹੁਤ ਵਧੀਆ ਜੌਬ ਆ, ਉਹ ਵਧੀਆ ਨੌਕਰੀ ਕਰਦੇ ਨੇ ਤੇ ਬਰਨਾਲੇ ਸਾਈਡ, ਬਰਨਾਲੇ ਵਾਲੀ ਸਾਈਡ ਉਹਨਾਂ ਦਾ ਪਿੰਡ ਆ। ਉਹ ਭੈਣ ਕਹਿੰਦੀ ਵੀ ਮੇਰੀ ਉਮਰ ਚੌਵੀ ਕੁ ਸਾਲਾਂ ਦੀ ਸੀ ਤੇ ਮੇਰੇ ਘਰਦਿਆਂ ਨੇ ਮੇਰੇ ਵਾਸਤੇ ਇੱਕ ਰਿਸ਼ਤਾ ਲੱਭਿਆ। ਉਹ ਕਹਿੰਦੀ ਵੀ ਮੇਰੇ ਫਾਦਰ ਦਾ ਉਹ ਦੋਸਤ ਸੀ, ਉਹਨਾਂ ਦਾ ਗਾਹਾਂ ਬੇਟਾ ਸੀ, ਉਹਨਾਂ ਨੇ ਚਲੋ ਆਪਸ ਦੇ ਵਿੱਚ ਹੀ ਉੱਥੇ ਗੱਲਬਾਤ ਕਰ ਲਈ, ਗੱਲਬਾਤ ਕਰਨ ਤੋਂ ਬਾਅਦ ਰਿਸ਼ਤਾ ਕਰਤਾ। ਮੇਰੇ ਫਾਦਰ ਸਾਹਿਬ ਆਏ ਵੀ ਉਸ ਤੋਂ ਬਾਅਦ ਸਾਡੀ ਅੰਗੇਜਮੈਂਟ ਵੀ ਹੋ ਗਈ। ਉਹ ਭੈਣ ਕਹਿੰਦੀ ਵੀ ਉਦੋਂ ਮੈਂ ਪੜ੍ਹਦੀ ਸੀ ਹਲੇ, ਤੇ ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਸੀ, ਉਹਨਾਂ ਦਾ ਸਰੂਪ ਹਮੇਸ਼ਾ ਹੀ ਉਹਨਾਂ ਦੇ ਕੋਲ ਰਹਿੰਦਾ ਸੀ। ਰਿਸ਼ਤਾ ਹੋਣ ਤੋਂ ਬਾਅਦ ਭੈਣ ਕਹਿੰਦੀ ਵੀ ਪਹਿਲਾਂ ਮੁੰਡੇ ਵਾਲੇ ਕਹਿੰਦੇ ਵੀ ਅਸੀਂ ਸਾਲ ਬਾਅਦ ਰਿਸ਼ਤਾ ਕਰਾਂ ਵਿਆਹ ਕਰਾਂਗੇ, ਤਾਂ ਫਿਰ ਉਹਨਾਂ ਨੇ ਆਪ ਹੀ ਦੋ ਸਾਲ ਬਾਅਦ ਕੀਤਾ। ਤੇ ਉਹ ਭੈਣ ਕਹਿੰਦੀ ਵੀ ਉਦੋਂ ਮੈਂ ਵੀ ਪੜ੍ਹਦੀ ਸੀ, ਵੀ ਮੈਂ ਵੀ ਚਲੋ ਇਹ ਸ਼ਰਤ ਰੱਖੀ ਸੀ ਵੀ ਮੈਂ ਹਲੇ ਪੜ੍ਹਦੀ ਹਾਂ, ਮੈਂ ਪੜ੍ਹਾ ਪੜ੍ਹਾਈ ਕਰਕੇ ਹੀ ਵਿਆਹ ਕਰਵਾਉਂਗੀ। ਫਿਰ ਉਹ ਕਹਿੰਦੇ ਸਾਡੀ ਅੰਗੇਜਮੈਂਟ ਹੋਈ ਨੂੰ ਪੌਣੇ ਕੁ ਦੋ ਸਾਲ ਹੋ ਗਏ, ਵੀ ਵਿਆਹ ਰੱਖਤਾ, ਤਰੀਕ ਪੱਕੀ ਕਰਤੀ। ਉਹ ਕਹਿੰਦੀ ਵੀ ਮੈਂ ਬਹੁਤੀ ਜ਼ਿਆਦਾ ਉਹ ਮੁੰਡੇ ਨਾਲ ਕਦੇ ਗੱਲ ਨਹੀਂ ਕੀਤੀ ਸੀ ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਸੀ। ਉਹ ਕਹਿੰਦੀ ਵੀ ਮੈਂ ਜ਼ਿਆਦਾ ਧਿਆਨ ਆਪਦਾ ਪੜ੍ਹਾਈ ਵੱਲ ਹੀ ਦਿੰਦੀ ਸੀ, ਉਹਦੇ ਨਾਲ ਮੇਰੀ ਕੋਈ ਜ਼ਿਆਦਾ ਕਦੇ ਗੱਲ ਨਹੀਂ ਹੋਈ ਸੀ। ਚੌਥੇ ਪੰਜਵੇਂ ਦਿਨ ਸਾਡੀ ਕਦੇ ਗੱਲ ਹੋ ਜਾਣੀ, ਵੈਸੇ ਮੈਂ ਜ਼ਿਆਦਾ ਨਹੀਂ ਉਹਦੇ ਨਾਲ ਗੱਲ ਕਰਦੀ ਸੀ, ਮੇਰਾ ਇੱਦਾਂ ਦਾ ਹੀ ਸੁਭਾਅ ਸੀ। ਉਹ ਕਹਿੰਦੀ ਕਾਲਜ ਤੋਂ ਆ ਕੇ ਮੈਂ ਬਾਣੀ ਪੜ੍ਹਨੀ, ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨਾ, ਕਾਲਜ ਦਾ ਕੰਮ ਕਰਨਾ, ਮੇਰਾ ਬਸ ਇੱਧਰ ਹੀ ਧਿਆਨ ਰਹਿੰਦਾ ਸੀ। ਇੱਕ ਹੋਰ ਗੱਲ ਭੈਣ ਕਹਿੰਦੀ ਨਾ, ਪਹਿਲਾਂ ਮੈਂ ਬਹੁਤ ਨਲਾਇਕ ਹੁੰਦੀ ਸੀ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੀ ਮੈਨੂੰ ਪੜ੍ਹਾਈ ਬਖਸ਼ੀ ਬਾਬਾ ਜੀ ਨੇ, ਤਾਂ ਹੀ ਮੈਂ ਇੰਨਾ ਪੜ੍ਹ ਗਈ, ਵੀ ਮੇਰੀ ਕੋਈ ਆਸ ਨਹੀਂ ਸੀ। ਜਦੋਂ ਕਹਿੰਦੀ ਮੈਂ ਅੱਠਵੀਂ ਨੌਵੀਂ ਕਲਾਸ 'ਚ ਸੀ ਤਾਂ ਮੇਰੇ ਨੰਬਰ ਹੀ ਨਹੀਂ ਆਉਂਦੇ ਹੁੰਦੇ ਸੀ। ਬਾਅਦ 'ਚ ਬਾਬਾ ਦੀਪ ਸਿੰਘ ਜੀ ਨਾਲ ਮੈਂ ਜੁੜੀ, ਮੇਰੇ ਤੇ ਕਿਰਪਾ ਮਿਹਰਾਂ ਹੋਈਆਂ, ਤਾਂ ਮੈਂ ਫਿਰ ਅੱਗੇ ਪੜ੍ਹਾਈ ਕੀਤੀ। ਕਹਿੰਦੀ ਮੇਰੇ ਬਾਪੂ ਜੀ ਐਂ ਕਹਿੰਦੇ ਹੁੰਦੇ ਸੀ ਵੀ ਤੂੰ ਸ਼ਹੀਦਾਂ ਨੂੰ ਯਾਦ ਕਰਿਆ ਕਰ ਪੁੱਤ, ਤੈਨੂੰ ਪੜ੍ਹਾਈ ਆਊਗੀ। ਤੇ ਇੱਦਾਂ ਹੀ ਕਹਿੰਦੀ ਮੈਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨਾ, ਤਾਂ ਵਾਹਿਗੁਰੂ ਨੇ, ਬਾਬਾ ਦੀਪ ਸਿੰਘ ਜੀ ਨੇ ਮੇਰੀ ਬਹੁਤ ਝੋਲੀ 'ਚ ਵਿੱਦਿਆ ਪਾਈ।
ਤੇ ਉਹ ਕਹਿੰਦੀ ਵੀ ਅਸੀਂ ਦਰਬਾਰ ਸਾਹਿਬ ਚੁਪਹਿਰਾ ਕੱਟਣ ਵੀ ਮੈਂ ਤੇ ਮੇਰੀ ਮੰਮੀ ਬਹੁਤ ਵਾਰੀ ਆਉਂਦੀਆਂ ਹੁੰਦੀਆਂ ਸੀ। ਤੇ ਜਦੋਂ ਤਿੰਨ ਕੁ ਮਹੀਨੇ ਭੈਣ ਕਹਿੰਦੀ ਵਿਆਹ ਦੇ ਵਿੱਚ ਰਹਿ ਗਏ ਤਾਂ ਮੈਨੂੰ ਡਾਊਟ ਹੋਇਆ ਉਸ ਮੁੰਡੇ ਤੇ, ਵੀ ਮੈਨੂੰ ਇੱਦਾਂ ਲੱਗਣ ਲੱਗ ਗਿਆ ਵੀ ਉਹ ਕੋਈ ਨਸ਼ਾ ਕਰਦਾ। ਉਹ ਕਹਿੰਦੀ ਮੈਨੂੰ ਨਸ਼ੇ ਵਾਲੇ ਬੰਦੇ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਗੁਰਸਿੱਖ ਸੀ, ਮੈਂ ਉੱਦਾਂ ਦੇ ਪਰਿਵਾਰ 'ਚ ਰਹੀ ਰਹੀ ਪਲੀ ਹੋਈ ਸੀ। ਮੇਰੇ ਦੋਨੋਂ ਭਰਾ ਅੰਮ੍ਰਿਤਧਾਰੀ ਨੇ, ਮੈਂ ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਮੇਰੀ ਬਿਰਤੀ ਅੰਮ੍ਰਿਤ ਛਕੇ ਵਾਲੇ ਇਨਸਾਨਾਂ ਦੀ ਤਰ੍ਹਾਂ। ਤੇ ਉਹ ਕਹਿੰਦੀ ਵੀ ਮੈਨੂੰ ਨਸ਼ੇ ਵਾਲੇ ਬੰਦੇ ਬਿਲਕੁਲ ਪਸੰਦ ਨਹੀਂ ਸੀ। ਮੈਂ ਚਾਹੁੰਦੀ ਸੀ ਮੇਰਾ ਵਿਆਹ ਉੱਥੇ ਹੋਵੇ ਜਿੱਥੇ ਮੁੰਡਾ ਕੋਈ ਨਸ਼ਾ ਨਾ ਕਰਦਾ ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਤੇ ਉਹ ਪਰਿਵਾਰ ਇੱਦਾਂ ਦਾ ਹੋਵੇ ਨਾਮ ਜਪਣ ਵਾਲਾ, ਬਾਣੀ ਪੜ੍ਹਨ ਵਾਲਾ ਹੋਵੇ, ਨਸ਼ਿਆਂ ਤੋਂ ਰਹਿਤ। ਪਰ ਹੁਣ ਉਹ ਮੁੰਡਾ ਦੇਖਣ ਨੂੰ ਬਿਲਕੁਲ ਸਰਦਾਰ ਸੀ, ਪਰ ਉਹ ਨਸ਼ੇ ਕਰਦਾ ਸੀ। ਤੇ ਉਹ ਸਰਦਾਰ ਵੀ ਸਿਰਫ ਮੇਰੇ ਲਈ ਬਣਿਆ ਸੀ। ਜਦੋਂ ਸਾਡੀ ਅੰਗੇਜਮੈਂਟ ਹੋਈ ਸੀ ਉਦੋਂ ਉਸਨੇ ਆਪਣੇ ਕੇਸ ਰੱਖਣੇ ਸ਼ੁਰੂ ਕੀਤੇ ਸੀ। ਤੇ ਉਹ ਭੈਣ ਕਹਿੰਦੀ ਵੀ ਚਲੋ ਮੇਰੀ ਵੀ ਇੱਛਾ ਪੂਰੀ ਹੋ ਗਈ ਹੈ ਨਾ, ਵੀ ਮੈਨੂੰ ਘਰ ਵਾਲਾ ਜਿਹੜਾ ਉਹ ਸਰਦਾਰ ਮਿਲਿਆ। ਉਹਦੇ ਮਾਤਾ ਜੀ ਵੀ ਬਾਣੀ ਪੜ੍ਹਨ ਵਾਲੇ ਸੀ, ਫਾਦਰ ਸਾਹਿਬ ਤਾਂ ਚਲੋ ਮੇਰੇ ਫਾਦਰ ਸਾਹਿਬ ਦੇ ਨਾਲ ਹੀ ਰਹਿੰਦੇ। ਉਹਦੇ ਫਾਦਰ ਸਾਹਿਬ ਉੱਦਾਂ ਕਟਿੰਗ ਵਾਲੇ ਸੀ, ਪਰ ਖਾਂਦੇ ਪੀਂਦੇ ਨਹੀਂ ਸੀ ਕੁਛ। ਜਦੋਂ ਮੈਨੂੰ ਉਹ ਮੁੰਡੇ ਦੇ ਉੱਪਰ ਇਹ ਸ਼ੱਕ ਹੋਇਆ ਵੀ ਇਹ ਨਸ਼ਾ ਕਰਦਾ, ਤਾਂ ਮੈਂ ਆਪਣੀ ਮਾਂ ਦੇ ਨਾਲ ਇਹ ਗੱਲ ਸ਼ੇਅਰ ਕੀਤੀ ਵੀ ਮੰਮੀ ਮੈਨੂੰ ਇੱਦਾਂ ਲੱਗਦਾ ਵੀ ਉਹ ਮੁੰਡਾ ਨਸ਼ੇ ਕਰਦਾ ਆ। ਤੇ ਮੇਰੀ ਮਾਤਾ ਫਿਰ ਮੈਨੂੰ ਕਹਿਣ ਲੱਗੀ ਵੀ ਨਹੀਂ, ਤੈਨੂੰ ਐਵੇਂ ਵਹਿਮ ਆ, ਵੀ ਉਹ ਤਾਂ ਇੰਨੀ ਚੰਗੀ ਫੈਮਿਲੀ ਆ, ਇੰਨੇ ਚੰਗਾ ਪਰਿਵਾਰ ਆ, ਵੀ ਨਹੀਂ ਉਹ ਮੁੰਡਾ ਨਹੀਂ ਨਸ਼ਾ ਕਰਦਾ ਹੋਣਾ, ਤੈਨੂੰ ਇੱਦਾਂ ਹੀ ਕੋਈ ਵਹਿਮ ਹੋ ਗਿਆ, ਵੀ ਉਹ ਮੁੰਡੇ ਨੇ ਨਸ਼ਾ ਕਿਉਂ ਕਰਨਾ, ਸਭ ਕੁਛ ਤਾਂ ਉਹਦੇ ਕੋਲ ਆ, ਵੀ ਤੈਨੂੰ ਐਵੇਂ ਲੱਗਦਾ ਆ। ਉਦੋਂ ਹੀ ਭੈਣ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿਸੇ ਹੋਰ ਕਾਰਜ ਨੂੰ ਲੈ ਕੇ ਪਾਠ ਰੱਖੇ ਸੀ। ਤੇ ਫਿਰ ਕਹਿੰਦੀ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ ਕਿ ਹੇ ਬਾਬਾ ਜੀ, ਜਿਹੜੇ ਘਰ ਦੇ ਵਿੱਚ ਮੇਰਾ ਰਿਸ਼ਤਾ ਤੈਅ ਹੋਇਆ ਆ, ਵੀ ਕੀ ਉਹ ਮੇਰੇ ਲਈ ਸਹੀ ਆ, ਮੇਰੇ ਲਈ ਠੀਕ ਆ ਜਾਂ ਨਹੀਂ। ਤੇ ਉਹ ਕਹਿੰਦੀ ਮੈਂ ਕੜਾਹ ਪ੍ਰਸ਼ਾਦ ਕਰਕੇ ਬੇਨਤੀ ਅਰਦਾਸਾਂ ਕੀਤੀਆਂ ਕਿ ਬਾਬਾ ਜੀ ਜੇ ਉਹ ਘਰ ਮੇਰੇ ਲਈ ਠੀਕ ਆ ਫਿਰ ਤਾਂ ਠੀਕ ਆ, ਚਲੋ ਨਾ ਮੇਰੇ ਲਈ ਕੋਈ ਉਸ ਘਰ ਦੇ ਵਿੱਚ ਦਿੱਕਤ ਪਰੇਸ਼ਾਨੀ ਨਾ ਆਵੇ, ਤੇ ਜੇ ਕੋਈ ਇੱਦਾਂ ਦੀ ਦਿੱਕਤ ਆ ਤਾਂ ਫਿਰ ਮੈਨੂੰ ਦਿਖਾ ਦਿਓ। ਤੇ ਵਾਹਿਗੁਰੂ ਨੇ ਕਹਿੰਦੇ ਇੱਦਾਂ ਦੀ ਖੇਡ ਵਰਤਾਈ ਕਿ ਮੈਂ ਸ਼ੁਰੂ ਤੋਂ ਹੀ ਆਪਣੇ ਫਾਦਰ ਸਾਹਿਬ ਨੂੰ ਇਹ ਕਹਿੰਦੀ ਹੁੰਦੀ ਸੀ ਵੀ ਮੈਂ ਉਹ ਪਰਿਵਾਰ ਦੇ ਵਿੱਚ ਵਿਆਹ ਕਰਵਾਉਣਾ ਜਿੱਥੇ ਸਾਰੇ ਅੰਮ੍ਰਿਤਧਾਰੀ ਹੋਣ। ਉਹ ਮੁੰਡਾ ਅੰਮ੍ਰਿਤਧਾਰੀ ਤਾਂ ਨਹੀਂ ਸੀ, ਪਰ ਸਰਦਾਰ ਬਣ ਗਿਆ ਸੀ ਮੇਰੇ ਕਰਕੇ, ਵੀ ਪਰ ਮੁੰਡਾ ਕੋਈ ਨਸ਼ਾ ਨਾ ਕਰਦਾ ਹੋਵੇ, ਵੀ ਇਹ ਇੱਛਾ ਮੇਰੀ ਸ਼ੁਰੂ ਤੋਂ ਸੀ ਤੇ ਮੈਂ ਆਪਣੇ ਪਰਿਵਾਰ ਨੂੰ ਦੱਸੀ ਸੀ। ਤੇ ਉਹ ਭੈਣ ਕਹਿੰਦੀ ਵੀ ਜਦੋਂ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ, ਉਸ ਤੋਂ ਤੀਜੇ ਚੌਥੇ ਦਿਨ ਬਾਅਦ ਮੇਰੇ ਮਾਮਾ ਜੀ ਦੇ ਬੇਟੇ ਦਾ ਫੋਨ ਆਇਆ। ਜਿੱਥੇ ਜਿੱਥੇ ਮੇਰੇ ਨਾਨਕੇ ਸੀ, ਉਹ ਮੇਰੇ ਜਿੱਥੇ ਮੇਰਾ ਰਿਸ਼ਤਾ ਤੈਅ ਹੋਇਆ ਸੀ, ਉਹ ਬਿਲਕੁਲ ਨਜ਼ਦੀਕ ਹੀ ਪਿੰਡ ਸੀ ਇੱਕ ਦੂਜੇ ਦੇ। ਤਾਂ ਮੇਰੇ ਮਾਮਾ ਜੀ ਦੇ ਬੇਟੇ ਦਾ ਮੈਨੂੰ ਫੋਨ ਆਇਆ, ਉਹ ਮੈਨੂੰ ਇਹ ਕਹਿੰਦਾ ਵੀ ਤੂੰ ਤਾਂ ਬਹੁਤ ਬਾਣੀ ਪੜ੍ਹਦੀ ਆ, ਵੀ ਪਰ ਤੇਰਾ ਘਰ ਵਾਲਾ ਬਹੁਤ ਨਸ਼ੇ ਕਰਦਾ, ਮੈਨੂੰ ਇਹ ਲੱਗਦਾ ਵੀ ਉਹ ਹੋਰ ਵੀ ਕੋਈ ਨਸ਼ੇ ਕਰਦਾ ਆ, ਸ਼ਰਾਬ ਤਾਂ ਉਹ ਪੀਂਦਾ ਹੀ ਆ, ਵੀ ਉਹ ਹੋਰ ਵੀ ਨਸ਼ੇ ਕਰਦਾ ਆ। ਤਾਂ ਮੈਂ ਉਹਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਈ। ਲੱਗਦਾ ਤਾਂ ਮੈਨੂੰ ਪਹਿਲਾਂ ਤੋਂ ਹੀ ਸੀ, ਪਰ ਜਦੋਂ ਮੈਂ ਕਿਸੇ ਹੋਰ ਦੇ ਮੂੰਹੋਂ ਸੁਣਿਆ ਤਾਂ ਮੈਨੂੰ ਹੈਰਾਨੀ ਹੋਈ। ਫਿਰ ਮੈਂ ਉਹਨੂੰ ਮੁੜ ਕੇ ਕਿਹਾ ਵੀ ਕੀ ਤੂੰ ਮੈਨੂੰ ਉਹਦਾ ਕੋਈ ਸਬੂਤ ਦੇ ਸਕਦਾ? ਉਹ ਮੇਰੇ ਮਾਮੇ ਦੇ ਬੇਟੇ ਦੇ ਜਿਹੜੇ ਮਿੱਤਰ ਸੀ, ਉਹ ਮੁੰਡਾ ਗਾਹਾਂ ਉਹਨਾਂ ਦਾ ਮਿੱਤਰ ਸੀ। ਉਹਨੂੰ ਨਹੀਂ ਪਤਾ ਸੀ ਵੀ ਉਹ ਮੇਰੇ ਮਾਮੇ ਦਾ ਮੁੰਡਾ, ਬਸ ਉਹਨੂੰ ਇਹ ਪਤਾ ਸੀ ਵੀ ਨਾਲ ਹੀ ਪਿੰਡ ਦੇ ਨਾਨਕੇ ਨੇ। ਜਦੋਂ ਫਿਰ ਪਤਾ ਸਤਾ ਕੀਤਾ ਤਾਂ ਇਹ ਪਤਾ ਲੱਗਿਆ ਵੀ ਉਹ ਚਿੱਟਾ ਵੀ ਲਾਉਂਦਾ ਆ। ਸਬੂਤ ਮਿਲ ਗਏ ਉਹ ਮੁੰਡਾ ਮੁੰਡਿਆਂ ਦੇ ਥਰੂ, ਤਾਂ ਇਹ ਪਤਾ ਲੱਗਿਆ ਵੀ ਉਹ ਚਿੱਟੇ ਦਾ ਨਸ਼ਾ ਵੀ ਕਰਦਾ। ਫਿਰ ਮੈਨੂੰ ਉਹ ਸਬੂਤ ਮਿਲ ਗਏ, ਤਾਂ ਉਹ ਸਬੂਤ ਲੈ ਕੇ ਮੈਂ ਆਪਣੇ ਬਾਪੂ ਜੀ ਨੂੰ ਮੇਰੇ ਸਹੁਰਿਆਂ ਦੇ ਪਿੰਡ ਭੇਜਿਆ ਤੇ ਉਹਨਾਂ ਨੇ ਮੁੰਡੇ ਦੇ ਫਾਦਰ ਸਾਹਿਬ ਨੂੰ ਦਿਖਾਏ ਸਬੂਤ। ਤਾਂ ਕਹਿਣ ਦਾ ਮਤਲਬ ਆ ਵੀ ਬਾਬਾ ਦੀਪ ਸਿੰਘ ਜੀ ਨੇ ਇਹ ਕਲਾ ਵਰਤਾ ਕੇ ਮੇਰੀ ਰੱਖਿਆ ਕੀਤੀ। ਤਾਂ ਫਿਰ ਮੇਰੇ ਪਿਤਾ ਜੀ ਨੇ ਉੱਥੋਂ ਰਿਸ਼ਤਾ ਤੋੜਤਾ, ਕਿਉਂਕਿ ਮੇਰੇ ਪਿਤਾ ਜੀ ਨੂੰ ਇਹ ਪਤਾ ਸੀ ਕਿ ਮੇਰੀ ਧੀ ਨੇ ਸਿਰਫ ਇੱਕੋ ਹੀ ਸ਼ਰਤ ਰੱਖੀ ਆ ਵੀ ਮੇਰਾ ਵਿਆਹ ਉਸ ਘਰ ਵਿੱਚ ਕਰਿਓ ਜਿੱਥੇ ਕੋਈ ਨਸ਼ਾ ਨਾ ਕਰਦਾ ਹੋਵੇ, ਤੇ ਇਹ ਮੁੰਡਾ ਨਸ਼ਾ ਕਰਦਾ, ਮੈਂ ਆਪਣੀ ਧੀ ਦਾ ਰਿਸ਼ਤਾ ਇਸ ਘਰ ਦੇ ਵਿੱਚ ਨਹੀਂ ਕਰਨਾ। ਤਾਂ ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਕਲਾ ਵਰਤਾ ਕੇ ਮੇਰੀ ਰੱਖਿਆ ਕੀਤੀ। ਇਹ ਵੀਡੀਓ ਨੂੰ ਪੜ੍ਹਿਓ, ਵਿਚਾਰਿਓ ਤੇ ਸਮਝਿਓ ਤੇ ਸੁਣਿਓ। ਸੁਣ ਤਾਂ ਤੁਸੀਂ ਲਈ ਆ, ਸਮਝਿਓ ਜ਼ਰੂਰ, ਇਸ ਵੀਡੀਓ ਦੇ ਉੱਤੇ ਅਮਲ ਕਰਿਓ। ਮੈਨੂੰ ਉਮੀਦ ਆ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।